Salman Khan ਦੇ ਫੈਨਸ ਨੇ ਉਹਨਾਂ ਨੂੰ ਕਈ ਸਾਰੇ ਅਵਤਾਰਸ ਵਿੱਚ ਔਨ ਸਕਰੀਨ ਦੇਖਿਆ ਹੈ, ਪਰ ਅੱਜ ਤੱਕ ਉਹਨਾਂ ਦੇ ਜਿਸ ਕਿਰਦਾਰ ਨੂੰ ਸਭ ਤੋਂ ਵੱਧ ਪਿਆਰ ਮਿਲਿਆ ਹੈ, ਉਹ ਹੈ ਪ੍ਰੇਮ ਦਾ ਕਿਰਦਾਰ। ਹੁਣ ਜਲਦੀ ਸਲਮਾਨ ਖਾਨ ਇੱਕ ਵਾਰ ਫਿਰ ਤੋਂ ਪ੍ਰੇਮ ਦੇ ਕਿਰਦਾਰ ਵਿੱਚ ਆਪਣੀ ਵਾਪਸੀ ਕਰ ਸਕਦੇ ਨੇ। ਫਿਲਮ ਮੇਕਰ Sooraj Barjatya ਨੇ ਆਪਣੇ ਹਾਲੀਆ ਇੰਟਰਵਿਊ ਵਿੱਚ ਇਸ ਗੱਲ ਨੂੰ ਕਨਫਰਮ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਸਲਮਾਨ ਖਾਨ ਦੇ ਨਾਲ ਉਹਨਾਂ ਦੀ ਇੱਕ ਪ੍ਰੋਜੈਕਟ ਤੇ ਆਲਰੇਡੀ ਗੱਲਬਾਤ ਚੱਲ ਰਹੀ ਹੈ ਤੇ ਜਲਦੀ ਸਲਮਾਨ ਪ੍ਰੇਮ ਦੇ ਅਵਤਾਰ ਵਿੱਚ ਆਪਣੀ ਔਨ ਸਕਰੀਨ ਵਾਪਸੀ ਕਰ ਸਕਦੇ ਨੇ। ਇਸ ਦੇ ਨਾਲ ਹੀ Sooraj Barjatya ਨੇ ਇਹ ਸਾਫ਼ ਕਰ ਦਿੱਤਾ ਕਿ ਇਸ ਵਾਰ ਸਲਮਾਨ ਦੇ ਕਿਰਦਾਰ ਵਿੱਚ ਕੁਝ ਮੈਚੁਰਿਟੀ ਤੇ ਨਵਾਂਪਨ ਹੋਵੇਗਾ, ਜੋ ਕਿ ਫੈਨਸ ਨੂੰ ਕਾਫੀ ਜ਼ਿਆਦਾ ਪਸੰਦ ਆਉਣ ਵਾਲਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹਨਾਂ ਸਭ ਚੀਜ਼ਾਂ ਦੇ ਫਾਈਨਲ ਹੋਣ ਵਿੱਚ ਕੁਝ ਸਮਾਂ ਬਾਕੀ ਹੈ। Sooraj Barjatya ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਫਿਲਮ ਦੀ ਕਹਾਣੀ ਉਮਰ ਦੇ ਹਿਸਾਬ ਦੇ ਨਾਲ ਅੱਗੇ ਵਧੇ, ਕਿਉਂਕਿ ਹੁਣ ਉਹਨਾਂ ਤੇ ਸਲਮਾਨ ਦੀ ਉਮਰ ਹੋ ਚੁੱਕੀ ਹੈ ਤੇ ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਇੱਕ ਨਵਾਂ ਪ੍ਰੇਮ ਕ੍ਰੀਏਟ ਕਰਨ ਦੀ ਲੋੜ ਹੈ, ਜੋ ਕਿ ਪਹਿਲਾਂ ਦੇ ਨਾਲੋਂ ਜ਼ਿਆਦਾ ਮੈਚੁਰ ਹੋਵੇਗਾ। ਸਲਮਾਨ ਖਾਨ ਨੂੰ ਬਾਲੀਵੁੱਡ ਵਿੱਚ ਦਬੰਗ, ਟਾਈਗਰ ਤੇ ਸੁਲਤਾਨ ਵਜੋਂ ਜਾਣਿਆ ਜਾਂਦਾ ਹੈ, ਪਰ ਇੱਕ ਸਮਾਂ ਉਹ ਵੀ ਸੀ ਜਦੋਂ ਉਹਨਾਂ ਨੂੰ ਪ੍ਰੇਮ ਦੇ ਨਾਮ ਨਾਲ ਇੱਕ ਵੱਖਰੀ ਪਹਿਚਾਣ ਮਿਲੀ ਹੋਈ ਸੀ। ਸਲਮਾਨ ਨੇ ਆਪਣੇ 3 ਦਹਾਕੇ ਦੇ ਲੰਬੇ ਕਰੀਅਰ ਵਿੱਚ 85 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ। ਖਾਸ ਗੱਲ ਇਹ ਸੀ ਕਿ ਇਹਨਾਂ ਵਿੱਚੋਂ 15 ਫਿਲਮਾਂ ਵਿੱਚ ਉਹਨਾਂ ਦਾ ਔਨ ਸਕਰੀਨ ਨੇਮ ਪ੍ਰੇਮ ਸੀ। ਸਲਮਾਨ ਦੇ ਕਰੀਅਰ ਦੀ ਸ਼ੁਰੂਆਤ Sooraj Barjatya ਦੀ ਫਿਲਮ ਮੈਨੇ ਪਿਆਰ ਕੀਆ ਦੇ ਨਾਲ ਹੋਈ ਸੀ। ਇਸ ਤੋਂ ਬਾਅਦ ਉਹਨਾਂ ਨੇ Sooraj Barjatya ਦੀਆਂ ਫਿਲਮਾਂ ਹਮ ਆਪਕੇ ਹੈ ਕੌਣ, ਹਮ ਸਾਥ ਸਾਥ ਹੈ ਤੇ ਪ੍ਰੇਮ ਰਤਨ ਧਨ ਪਾਇਓ ਵਿੱਚ ਪ੍ਰੇਮ ਦਾ ਕਿਰਦਾਰ ਨਿਭਾਇਆ। ਇਹਨਾਂ ਸਾਰੀਆਂ ਹੀ ਫਿਲਮਾਂ ਵਿੱਚ ਉਹਨਾਂ ਦੇ ਕਿਰਦਾਰ ਦਾ ਨਾਮ ਪ੍ਰੇਮ ਸੀ। ਹੁਣ ਇੱਕ ਵਾਰ ਫਿਰ ਤੋਂ ਫੈਨ ਸਲਮਾਨ ਖਾਨ ਨੂੰ ਪ੍ਰੇਮ ਦੇ ਅਵਤਾਰ ਵਿੱਚ ਦੇਖਣ ਲਈ ਬੇਕਰਾਰ ਨੇ। ਹੁਣ ਦੇਖਣਾ ਇਹ ਹੈ ਕਿ Sooraj Barjatya ਇਸ ਫਿਲਮ ਦਾ ਅਫੀਸ਼ੀਅਲ ਅਨਾਉਂਸਮੈਂਟ ਕਦੋਂ ਕਰਦੇ ਨੇ। ਸਲਮਾਨ ਖਾਨ ਦੇ ਫੈਨਸ ਨੇ ਉਹਨਾਂ ਨੂੰ ਕਈ ਸਾਰੇ ਅਵਤਾਰਸ ਵਿੱਚ ਔਨ ਸਕਰੀਨ ਦੇਖਿਆ ਹੈ, ਪਰ ਅੱਜ ਤੱਕ ਉਹਨਾਂ ਦੇ ਜਿਸ ਕਿਰਦਾਰ ਨੂੰ ਸਭ ਤੋਂ ਵੱਧ ਪਿਆਰ ਮਿਲਿਆ ਹੈ, ਉਹ ਹੈ ਪ੍ਰੇਮ ਦਾ ਕਿਰਦਾਰ। ਹੁਣ ਜਲਦੀ ਸਲਮਾਨ ਖਾਨ ਇੱਕ ਵਾਰ ਫਿਰ ਤੋਂ ਪ੍ਰੇਮ ਦੇ ਕਿਰਦਾਰ ਵਿੱਚ ਆਪਣੀ ਵਾਪਸੀ ਕਰ ਸਕਦੇ ਨੇ। ਫਿਲਮ ਮੇਕਰ Sooraj Barjatya ਨੇ ਆਪਣੇ ਹਾਲੀਆ ਇੰਟਰਵਿਊ ਵਿੱਚ ਇਸ ਗੱਲ ਨੂੰ ਕਨਫਰਮ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਸਲਮਾਨ ਖਾਨ ਦੇ ਨਾਲ ਉਹਨਾਂ ਦੀ ਇੱਕ ਪ੍ਰੋਜੈਕਟ ਤੇ ਆਲਰੇਡੀ ਗੱਲਬਾਤ ਚੱਲ ਰਹੀ ਹੈ ਤੇ ਜਲਦੀ ਸਲਮਾਨ ਪ੍ਰੇਮ ਦੇ ਅਵਤਾਰ ਵਿੱਚ ਆਪਣੀ ਔਨ ਸਕਰੀਨ ਵਾਪਸੀ ਕਰ ਸਕਦੇ ਨੇ। ਇਸ ਦੇ ਨਾਲ ਹੀ Sooraj Barjatya ਨੇ ਇਹ ਸਾਫ਼ ਕਰ ਦਿੱਤਾ ਕਿ ਇਸ ਵਾਰ ਸਲਮਾਨ ਦੇ ਕਿਰਦਾਰ ਵਿੱਚ ਕੁਝ ਮੈਚੁਰਿਟੀ ਤੇ ਨਵਾਂਪਨ ਹੋਵੇਗਾ, ਜੋ ਕਿ ਫੈਨਸ ਨੂੰ ਕਾਫੀ ਜ਼ਿਆਦਾ ਪਸੰਦ ਆਉਣ ਵਾਲਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹਨਾਂ ਸਭ ਚੀਜ਼ਾਂ ਦੇ ਫਾਈਨਲ ਹੋਣ ਵਿੱਚ ਕੁਝ ਸਮਾਂ ਬਾਕੀ ਹੈ। Sooraj Barjatya ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਫਿਲਮ ਦੀ ਕਹਾਣੀ ਉਮਰ ਦੇ ਹਿਸਾਬ ਦੇ ਨਾਲ ਅੱਗੇ ਵਧੇ, ਕਿਉਂਕਿ ਹੁਣ ਉਹਨਾਂ ਤੇ ਸਲਮਾਨ ਦੀ ਉਮਰ ਹੋ ਚੁੱਕੀ ਹੈ ਤੇ ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਇੱਕ ਨਵਾਂ ਪ੍ਰੇਮ ਕ੍ਰੀਏਟ ਕਰਨ ਦੀ ਲੋੜ ਹੈ, ਜੋ ਕਿ ਪਹਿਲਾਂ ਦੇ ਨਾਲੋਂ ਜ਼ਿਆਦਾ ਮੈਚੁਰ ਹੋਵੇਗਾ। ਸਲਮਾਨ ਖਾਨ ਨੂੰ ਬਾਲੀਵੁੱਡ ਵਿੱਚ ਦਬੰਗ, ਟਾਈਗਰ ਤੇ ਸੁਲਤਾਨ ਵਜੋਂ ਜਾਣਿਆ ਜਾਂਦਾ ਹੈ, ਪਰ ਇੱਕ ਸਮਾਂ ਉਹ ਵੀ ਸੀ ਜਦੋਂ ਉਹਨਾਂ ਨੂੰ ਪ੍ਰੇਮ ਦੇ ਨਾਮ ਨਾਲ ਇੱਕ ਵੱਖਰੀ ਪਹਿਚਾਣ ਮਿਲੀ ਹੋਈ ਸੀ। ਸਲਮਾਨ ਨੇ ਆਪਣੇ 3 ਦਹਾਕੇ ਦੇ ਲੰਬੇ ਕਰੀਅਰ ਵਿੱਚ 85 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਹੈ। ਖਾਸ ਗੱਲ ਇਹ ਸੀ ਕਿ ਇਹਨਾਂ ਵਿੱਚੋਂ 15 ਫਿਲਮਾਂ ਵਿੱਚ ਉਹਨਾਂ ਦਾ ਔਨ ਸਕਰੀਨ ਨੇਮ ਪ੍ਰੇਮ ਸੀ। ਸਲਮਾਨ ਦੇ ਕਰੀਅਰ ਦੀ ਸ਼ੁਰੂਆਤ Sooraj Barjatya ਦੀ ਫਿਲਮ ਮੈਨੇ ਪਿਆਰ ਕੀਆ ਦੇ ਨਾਲ ਹੋਈ ਸੀ। ਇਸ ਤੋਂ ਬਾਅਦ ਉਹਨਾਂ ਨੇ Sooraj Barjatya ਦੀਆਂ ਫਿਲਮਾਂ ਹਮ ਆਪਕੇ ਹੈ ਕੌਣ, ਹਮ ਸਾਥ ਸਾਥ ਹੈ ਤੇ ਪ੍ਰੇਮ ਰਤਨ ਧਨ ਪਾਇਓ ਵਿੱਚ ਪ੍ਰੇਮ ਦਾ ਕਿਰਦਾਰ ਨਿਭਾਇਆ। ਇਹਨਾਂ ਸਾਰੀਆਂ ਹੀ ਫਿਲਮਾਂ ਵਿੱਚ ਉਹਨਾਂ ਦੇ ਕਿਰਦਾਰ ਦਾ ਨਾਮ ਪ੍ਰੇਮ ਸੀ। ਹੁਣ ਇੱਕ ਵਾਰ ਫਿਰ ਤੋਂ ਫੈਨ ਸਲਮਾਨ ਖਾਨ ਨੂੰ ਪ੍ਰੇਮ ਦੇ ਅਵਤਾਰ ਵਿੱਚ ਦੇਖਣ ਲਈ ਬੇਕਰਾਰ ਨੇ। ਹੁਣ ਦੇਖਣਾ ਇਹ ਹੈ ਕਿ Sooraj Barjatya ਇਸ ਫਿਲਮ ਦਾ ਅਫੀਸ਼ੀਅਲ ਅਨਾਉਂਸਮੈਂਟ ਕਦੋਂ ਕਰਦੇ ਨੇ।